ਹੈਲੋ ਦੋਸਤੋ, ਕੀ ਹਾਲ ਚਾਲ? Welcome to my channel. ਤੇ ਗਰਮੀਆਂ ਨੇ ਅੱਤ ਦਾ ਕਹਿਰ ਢਾਇਆ ਪਿਆ ਜੇ ਤੇ ਨਿਆਣਿਆਂ ਨੇ ਆਈਸਕ੍ਰੀਮ ਖਾ ਖਾ ਕੇ ਸਾਡੇ ਅਕਾਊਂਟ ਕਰਤੇ ਨੇ ਖਾਲੀ। ਇਸ ਕਰਕੇ ਮੈਂ ਸੋਚਿਆ ਕਿਉਂ ਨਾ ਘਰੇ ਹੀ ਆਈਸਕ੍ਰੀਮ ਬਣਾ ਦੇਵਾਂ ਹਫਤੇ ਲਈ, ਰੋਜ਼ ਤਾਂ ਮੰਗਣੀ ਹੁੰਦੀ ਹੈ ਇਹਨਾਂ ਨੇ ਹੈ। ਤੇ ਇਸ ਕਰਕੇ ਮੈਂ ਅੱਜ ਬਣਾ ਰਹੀ ਹਾਂ ਮੈਂਗੋ ਆਈਸਕ੍ਰੀਮ ਘਰੇ, ਉਹ ਵੀ ਜੁਗਾੜ ਲਾ ਕੇ। ਤੇ ਇਹ ਮੈਂ ਅੰਬ ਕੱਟ ਕੇ ਤੇ ਉਹਦੇ 'ਚ ਪਾ ਦਿੱਤਾ ਦੁੱਧ ਮਲਾਈ ਮਾਰ ਕੇ। ਹਾਂਜੀ, ਮਲਾਈ ਮਾਰ ਕੇ ਬਣਾਵਾਂਗੇ ਆਈਸਕ੍ਰੀਮ। ਮਲਾਈ ਮਾਰ ਕੇ ਚਾਹ ਤਾਂ ਸੁਣੀ ਹੋਏਗੀ, ਆਈਸਕ੍ਰੀਮ ਪਹਿਲੀ ਵਾਰੀ ਦੇਖੋਗੇ। ਤੇ ਉਹ 'ਚ ਪਾਇਆ ਮੈਂ ਕਸਟਰਡ ਪਾਊਡਰ। ਕਿਉਂ? ਕਿਉਂਕਿ ਮੇਰੇ ਘਰੇ ਪਿਆ ਸੀਗਾ ਪਹਿਲਾਂ ਹੀ। ਜੇ ਨਵਾਂ ਲਿਆਂਦੀ ਆਈਸਕ੍ਰੀਮ ਬਣਾਉਣ ਵਾਲਾ ਪਾਊਡਰ ਤੇ ਉਹ 'ਚ ਲੱਗਣੇ ਸੀ ਪੈਸੇ, ਤੇ ਪੈਸੇ ਬਚਾਉਣ ਦੀ ਮਾਰੀ ਤੇ ਮੈਂ ਘਰੇ ਆਈਸਕ੍ਰੀਮ ਬਣਾ ਰਹੀ ਹਾਂ, ਠੀਕ ਹੈ ਨਾ? ਸੋ ਪੈਸੇ ਕਿਉਂ ਖਰਚਣੇ ਫਾਲਤੂ? ਤੇ ਆ ਲੈ, ਆ ਚੱਕ, ਦੋ ਚੱਕ, ਆ ਤਿੰਨ ਚੱਕ, ਆ ਖੰਡਾਂ ਦੇ ਨਵਾ ਤਾ ਅੰਬਾਂ ਨੂੰ, ਠੀਕ ਹੈ। ਤੇ ਇਹ 'ਚ ਇੱਕ ਦੋ ਤਿੰਨ ਗਿਣਤੀ ਕਰਕੇ ਮੈਂ ਚਲਾਤੀ ਮਸ਼ੀਨ, ਸ਼ੂ ਸ਼ਾਂ ਸ਼ੂ ਸ਼ਾਂ ਸ਼ੂ। ਤੇ ਆਹ ਹੁਣ ਦੇਖੋ, ਆਹ ਕਿੱਡੀ ਸੋਹਣੀ ਪਿਊਰੀ ਹੋ ਗਈ ਹੈ ਰੈਡੀ ਆਈਸਕ੍ਰੀਮ ਬਣਾਉਣ ਲਈ। ਦਿਲ ਕਰਦਾ ਇਹਨੂੰ ਹੀ ਗੱਟ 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 ਮੂੰਹ 'ਚ ਪਾ ਲਵਾਂ। ਤੇ ਆ ਹੁਣ ਅਸੀਂ ਪਾ ਦਾਂਗੇ ਆ ਕੂਪੀਆਂ ਜੀਆਂ ਜਿਹੜੀਆਂ ਬਾਜ਼ਾਰੋਂ ਮਿਲਦੀਆਂ, ਇਹਨਾਂ ਦੇ ਵਿੱਚ ਆਈਸਕ੍ਰੀਮ ਪਿਊਰੀ, ਠੀਕ ਹੈ। ਹੁਣ ਵਾਧੂ ਕੋਈ ਕੰਮ ਕੋਈ ਬਚਿਆ ਨਹੀਂ। ਆਏ ਆ ਮੇਰੇ ਤੋਂ ਮਾੜਾ ਜਿਹਾ ਖਲਾਰਾ ਪੈ ਗਿਆ, ਕੋਈ ਗੱਲ ਨਹੀਂ, ਮੈਂ ਕਿਹੜਾ ਇੱਕ ਸ਼ੈਫ ਆ ਕੋਈ ਪਰਫੈਕਸ਼ਨ ਹੈ ਨਾ। ਸੋ ਪਰਫੈਕਸ਼ਨ ਹੀ ਘਰੇ ਜਨਾਨੀਆਂ ਕੋਲੋਂ ਡੁੱਲਦਾ ਹੀ ਰਹਿੰਦਾ, ਟੈਨਸ਼ਨ ਨਹੀਂ ਲੈਣੀ, ਸਾਫ਼ ਕਰ ਦਿਆਂਗੇ ਬਾਅਦ 'ਚ। ਆ ਮੈਂ ਹੁਣ ਆ ਕੂਪੀਆਂ ਜੇ ਦੇ ਵਿੱਚ ਪਾਤੀ ਜੇ ਪਿਊਰੀ, ਤੇ ਹੁਣ ਇਹਨਾਂ ਕੁੱਪੀਆਂ ਨੂੰ ਆਪਾਂ ਕਰ ਦੇਵਾਂਗੇ ਬੰਦ ਬੰਦ ਬੰਦ, ਢੱਕਣ ਲਾ ਲਾ ਕੇ। ਮੇਰਾ ਜਵਾਕ ਵੀ ਆ ਗਿਆ ਵਿੱਚ ਹੈਲਪ ਕਰਾਉਣ ਲਈ, ਆਣਾ ਹੀ ਸੀ, ਆਈਸਕ੍ਰੀਮ ਜੋ ਖਾਣੀ ਹੈ। ਇਹਨੂੰ ਸਿੱਟੋ ਹੁਣ ਫਰੀਜ਼ਰ ਦੇ ਅੰਦਰ। ਤੇ ਆਹ ਦੇਖ, ਹੁਣ ਆਈਸਕ੍ਰੀਮ ਨਿਕਲੂਗੀ ਠੰਡੀ ਠੰਡੀ ਬਾਹਰ, ਤੇ ਇਹ ਪਾਊਗੀ ਠੰਡ ਮੇਰੇ ਜਵਾਕ ਦੇ ਸੀਨੇ 'ਚ। ਆਹ ਦੇਖੋ, ਮਜ਼ੇ ਲੈਂਦਾ ਹੈ ਆਈਸਕ੍ਰੀਮ ਦਾ, ਮਜ਼ਾ ਹੀ ਆ ਗਿਆ ਬਈ, ਸਵਾਦ ਹੀ ਆ ਗਿਆ, ਬਹੁਤ ਹੀ ਸਵਾਦ ਜੀ ਬਣੀ। ਫਟਾਫਟ ਜਿਹੜਾ ਲਾਈਕ ਕਰ ਦਿਓ ਵੀਡੀਓ ਨੂੰ ਤੇ ਮੇਰੇ ਚੈਨਲ ਨੂੰ ਕਰ ਦਿਓ ਜੇ ਸਬਸਕ੍ਰਾਈਬ, ਤੇ ਮਜ਼ੇਦਾਰ ਵੀਡੀਓ ਲੈਂਦੇ ਰਹੋ, ਲੈਂਦੇ ਰਹੋ, ਲੈਂਦੇ ਰਹੋ।